ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਲਹਿਰਾ ਮੋਹਬਤ ਪਿੰਡ ਦੇ ਵਿੱਚ। ਲਹਿਰਾ ਮੋਹਬਤ ਪੰਜਾਬ ਦਾ ਪਿੰਡ ਹੈ, ਤਹਿਸੀਲ ਪੈਂਦੀ ਆ ਨਥਾਣਾ ਤੇ ਜ਼ਿਲ੍ਹਾ ਪੈਂਦਾ ਬਠਿੰਡਾ। 10,000 ਪਲੱਸ ਇਸ ਪਿੰਡ ਦੀ ਵੋਟ ਹੈ ਤੇ ਪਿੰਡ ਜਿੰਨਾ ਕਹਿ ਦਈਏ ਓਨਾ ਜ਼ਿਆਦਾ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣਾ। ਹੁਣ ਆਪਾਂ ਪਿੰਡ ਦੇ ਰੇਲਵੇ ਸਟੇਸ਼ਨ ਦੇ ਉੱਤੇ ਖੜੇ ਆਂਗੇ। ਰੇਲਵੇ ਸਟੇਸ਼ਨ ਬਣਿਆ ਹੋਇਆ ਗਾ ਤੇ ਪਿੰਡ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਪਿੰਡ ਦੇ ਵਿੱਚ ਨਾ ਹੋਵੇ। ਤੇ ਇੱਥੇ ਪੰਜਾਬ ਦੇ ਪੰਜ ਲਹਿਰੇ ਪੈਂਦੇ ਨੇ ਜੋ ਨੇੜੇ ਤੇੜੇ ਪੈਂਦੇ ਆ। ਉਹਨਾਂ ਸਾਰੇ ਲਹਿਰਿਆਂ ਤੋਂ ਸਭ ਤੋਂ ਵੱਡਾ ਲਹਿਰਾ ਮੁਹੱਬਤ ਲਹਿਰਾ ਹੈਗਾ। ਤੇ ਆਹ ਪਿੰਡ ਦੀ ਅੱਜ ਤੁਹਾਨੂੰ ਆਪਾਂ ਲੈ ਕੇ ਆ ਗਏ, ਇਸ ਪਿੰਡ ਦੀ ਆਪਾਂ ਤੁਹਾਨੂੰ ਝਲਕ ਦਿਖਾਵਾਂਗੇ। ਤੇ ਪਿੰਡ ਕਿੰਨਾ ਕੁ ਜ਼ਿਆਦਾ ਸੋਹਣਾ, ਪਿੰਡ ਦਾ ਤਾਲਮੇਲ ਕਿੰਨਾ ਕੁ ਆ, ਪਿੰਡ ਦੀ ਭਾਈਚਾਰਕ ਸਾਂਝ ਕਿੰਨੀ ਕੁ ਹੈ, ਉਹਦੇ ਨਾਲ ਵੀ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਹੋਰ ਵੀ ਆਪਾਂ ਪਿੰਡ ਦੀ ਜਾਣਕਾਰੀ ਲਵਾਂਗੇ ਤੇ ਪਿੰਡ ਦੀ ਝਲਕ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ। ਲਹਿਰਾ ਮੋਹਬਤ ਪਿੰਡ ਪੰਜਾਬ ਦੇ ਵਿੱਚ ਹੈ ਤੇ ਪਿੰਡ ਬਹੁਤ ਜ਼ਿਆਦਾ ਸੋਹਣਾ। ਬਣੇ ਰਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਦੇਖਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਹੋਰ ਵੀ ਆਪਾਂ ਪਿੰਡਾਂ ਦੇ ਵਿੱਚ ਜਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ। ਤੇ ਆਜੋ ਹੁਣ ਆਪਾਂ ਤੁਹਾਨੂੰ ਪਿੰਡ ਦੀ ਝਲਕ ਦਿਖਾਉਣੇ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਰੇਲਵੇ ਸਟੇਸ਼ਨ ਚੈੱਕ ਕਰੋ ਇਸ ਪਿੰਡ ਦਾ, ਜੋ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਇੱਥੇ ਬਹੁਤ ਟ੍ਰੇਨਾਂ ਆਉਂਦੀਆਂ ਨੇ। ਇਹ ਫਾਟਕ ਪਹਿਲਾਂ ਕਹਿੰਦੇ ਸੀ ਨਾ ਵੀ ਕੋਟਕਪੂਰੇ ਦਾ ਫਾਟਕ ਲੱਗਿਆ ਰਹਿੰਦਾ, ਹੁਣ ਕੋਟਕਪੂਰੇ ਦਾ ਤਾਂ ਲੱਗਣੋਂ ਹਟ ਗਿਆ, ਹੁਣ ਲਹਿਰੇ ਮੁਹੱਬਤ ਦਾ ਫਾਟਕ ਲੱਗਣ ਲੱਗ ਗਿਆ ਸੀ। ਜਿੰਨੇ ਵਾਰੀ ਵੀ ਇੱਥੋਂ ਇੱਧਰ ਉੱਧਰ ਜਾਂਦੇ ਹੈਗੇ ਤਾਂ ਫਾਟਕ ਉਹ ਲੱਗਿਆ ਹੀ ਹੁੰਦਾ ਹੈਗਾ। ਇਹ ਪਿੰਡ ਬਹੁਤ ਜ਼ਿਆਦਾ ਖੂਬਸੂਰਤ ਹੈ, ਪਿੰਡ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਪਿੰਡ ਦੀ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਤੋਂ ਜਾਣੂ ਕਰਾਵਾਂਗੇ। ਤੇ ਜਿੰਨੇ ਵੀ ਆਪਣੇ ਨਵੇਂ ਬੰਦੇ ਵੀਡੀਓ ਦੇਖ ਰਹੇ ਹੋ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਪਹਿਲਾਂ ਤੁਸੀਂ ਦੇਖੋ, ਚੈੱਕ ਕਰੋ ਤੁਸੀਂ ਕਿੰਨੀ ਸਾਫ਼ ਸਫਾਈ ਤੇ ਕਿੰਨੀ ਸੋਹਣੀ ਲੋਕੇਸ਼ਨ ਇਸ ਪਿੰਡ ਦੇ ਵਿੱਚ ਤੇ ਕਿੰਨੀ ਜ਼ਿਆਦਾ ਸੁੰਦਰਤਾ ਇਸ ਪਿੰਡ ਦੇ ਵਿੱਚ। ਤੇ ਬਾਕੀ ਆਜੋ ਹੁਣ ਤੁਹਾਨੂੰ ਆਪਾਂ ਅੱਗੇ ਜਾਣੂ ਕਰਵਾਉਣੇ ਆ ਪਿੰਡ ਤੋਂ। ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤੋਂ ਤੁਹਾਨੂੰ ਸਭ ਤੋਂ ਜਾਣੂ ਕਰਾਵਾਂਗੇ, ਥੋੜ੍ਹਾ ਥੋੜ੍ਹਾ ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ, ਕਿਉਂਕਿ ਜੇ ਆਪਾਂ ਸਾਰੀ ਜਾਣਕਾਰੀ ਸਾਰੀਆਂ ਚੀਜ਼ਾਂ ਬਾਰੇ ਦੇਣ ਲੱਗ ਗਏ ਨਾ ਤਾਂ ਵੀਡੀਓ ਬਹੁਤ ਲੰਬੀ ਵਗ ਜੂ। ਤਾਂ ਕਰਕੇ ਥੋੜ੍ਹੀ ਥੋੜ੍ਹੀ ਜਾਣਕਾਰੀ ਤੁਹਾਨੂੰ ਹਰੇਕ ਚੀਜ਼ ਦੀ ਮਿਲੂ। ਹਾਂਜੀ, ਹੁਣ ਆਪਣਾ ਇਸ ਪਿੰਡ ਦੇ ਜੋ ਆਪਣਾ ਵਿਰਸਾ ਹੁਣ ਆਪਾਂ ਨੂੰ ਕਿਸੇ ਵੀ ਪਿੰਡ 'ਚ ਨਹੀਂ ਮਿਲ ਰਿਹਾ, ਉਹ ਇਸ ਪਿੰਡ ਨੇ ਵਿਰਸਾ ਸਾਂਭ ਕੇ ਰੱਖਿਆ ਹੋਇਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਖੂਹ ਹੈ, ਪੁਰਾਣਾ ਖੂਹ, ਕਈ ਸਾਲ ਪੁਰਾਣਾ ਖੂਹ ਹੈ ਤੇ ਇਹ ਇਸ ਪਿੰਡ ਨੇ ਸਾਂਭ ਕੇ ਰੱਖਿਆ ਹੋਇਆ ਹੈਗਾ। ਪਿੰਡ ਦੀ ਨਗਰ ਪੰਚਾਇਤ, ਪਿੰਡ ਦੇ ਸਰਪੰਚ, ਪਿੰਡ ਦੇ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਵਧੀਆ ਸਾਂਭ ਸਫਾਈ 'ਚ ਰੱਖਿਆ ਹੋਇਆ। ਤੇ ਅੱਜ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਖੂਹ ਆ। ਇਹ ਆਪਾਂ ਨੂੰ ਅੱਜ ਕੱਲ੍ਹ ਕਿਸੇ ਵੀ ਪਿੰਡਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਦਾ, ਜੋ ਕਿ ਇਹ ਪੰਜਾਬ ਦੇ ਪਿੰਡਾਂ 'ਚ ਹੀ ਜ਼ਿਆਦਾਤਰ ਨੇ, ਜ਼ਿਆਦਾ ਜੋ ਸਾਂਭ ਕੇ ਰੱਖੇ ਹੋਏ ਨੇ। ਤੇ ਅੱਜ ਹੁਣ ਆਪਾਂ ਤੁਹਾਨੂੰ ਇੱਥੋਂ ਦਿਖਾ ਦਿੰਦੇ ਹਾਂ।
ਉਹ ਤੁਸੀਂ ਥੱਲੇ ਦੇਖ ਸਕਦੇ ਹੋ, ਬਹੁਤ ਡੂੰਘਾ ਖੂਹ ਹੈ, ਠੀਕ ਹੈ ਜੀ। ਉਹ ਇਸ ਪਿੰਡ ਨੇ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਐਂ ਸਾਂਭ ਸੰਭਾਲ ਨਾਲ ਰੱਖਿਆ ਹੋਇਆ, ਜਿੱਥੇ ਦੇਖੋ ਆਪਣਾ ਪੁਰਾਣਾ ਵਿਰਸਾ, ਜਿੱਥੇ ਆਪਾਂ ਨੂੰ ਜਿਹੜੀਆਂ ਚੀਜ਼ਾਂ ਅੱਜ ਤੱਕ ਲੁਪਤ ਹੋ ਗਈਆਂ, ਵੈਸੇ ਤਾਂ ਅੱਜ ਕੱਲ੍ਹ ਖੂਹ ਵੀ ਲੁਪਤ ਹੋ ਗਏ, ਕਿਉਂਕਿ ਇਹ ਵੀ ਕਿਸੇ ਪਿੰਡ 'ਚ ਹੀ ਨੇ। ਜਿਵੇਂ ਹੁਣ ਚੂੜੇ ਵਾਲੀ ਦੁੱਧ ਰਿੜਕੇ, ਜਿਵੇਂ ਆਹ ਮਧਾਣੀ, ਚਾਟੀ ਵਾਲੀ ਮਧਾਣੀ, ਜਿਵੇਂ ਪਹਿਲਾਂ ਹੁੰਦਾ ਸੀਗਾ ਆਪਣਾ ਵਿਰਸਾ, ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ, ਉਹ ਵੀ ਇੱਥੇ ਵਧੀਆ ਤਸਵੀਰਾਂ ਬਣਾ ਕੇ ਤੇ ਵਧੀਆ ਤਰੀਕੇ ਨਾਲ ਦਿਖਾਇਆ ਹੋਇਆ ਹੈਗਾ। ਤੇ ਤੁਸੀਂ ਇੱਧਰ ਵੀ ਤੇ ਦੇਖ ਲਓ, ਗੱਭਰੂ ਪੰਜਾਬ ਦੇ ਮੋਰ, ਆਪਣੀਆਂ ਪੁਰਾਣੀਆਂ ਤਸਵੀਰਾਂ ਜੋ ਆਪਣੇ ਆਪ ਨੂੰ ਵਿਰਸੇ ਨਾਲ ਜੋੜਦੀਆਂ ਨੇ, ਉਹ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਨੇ। ਤੇ ਹੋਰ ਵੀ ਇਸ ਪਿੰਡ ਦੇ ਵਿੱਚ ਬਹੁਤ ਖੂਬਸੂਰਤ ਚੀਜ਼ਾਂ ਨੇ, ਉਹ ਤੋਂ ਵੀ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ। ਜਿਵੇਂ ਇੱਧਰ ਲਿਖਿਆ ਹੋਇਆ ਵੀ ਆ ਜਾ ਸਾਡਾ ਪਿੰਡ ਵੇਖ ਲੈ, ਇਹ ਚੀਜ਼ਾਂ ਇਸ ਪਿੰਡ ਨੇ ਬਹੁਤ ਵਧੀਆ ਤਰੀਕੇ ਨਾਲ ਰੱਖੀਆਂ ਹੋਈਆਂ ਨੇ। ਬਾਕੀ ਹੋਰ ਵੀ ਪਿੰਡ ਦੇ ਵਿੱਚ ਬਹੁਤ ਖੂਬਸੂਰਤ ਚੀਜ਼ਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਬਣੇ ਰਹੋ। ਹਾਂਜੀ, ਜਦੋਂ ਆਪਾਂ ਇੱਧਰ ਖੂਹ ਦੇਖਦੇ ਹਾਂ ਤਾਂ ਖੂਹ ਦੇ ਨਾਲ ਹੀ ਇੱਧਰ ਗੁਰਦੁਆਰਾ ਸਾਹਿਬ ਆਉਂਦਾ ਹੈ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਜੋ ਬਹੁਤ ਸੋਹਣੇ ਤਰੀਕੇ ਨਾਲ ਤੇ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਆਜੋ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਹਾਂ। ਤੇ ਆਜੋ ਤੁਹਾਨੂੰ ਦਿਖਾਈਏ ਇਸ ਪਿੰਡ ਦਾ ਗੁਰਦੁਆਰਾ ਸਾਹਿਬ। ਇੱਕ ਨਹੀਂ, ਇਹ 'ਚ ਦੋ ਤਿੰਨ ਗੁਰਦੁਆਰਾ ਸਾਹਿਬ ਨੇ, ਕਿਉਂਕਿ ਪਿੰਡ ਬਹੁਤ ਜ਼ਿਆਦਾ ਵੱਡਾ ਨਾ, ਤਾਂ ਕਰਕੇ। ਇੱਧਰ ਤੁਸੀਂ ਦੇਖੋ, ਇਹ ਇਮਾਰਤ ਆ ਗੁਰਦੁਆਰਾ ਸਾਹਿਬ ਦੀ। ਹੋਰ ਵੀ ਇਦਾਂ ਦੇ ਬਹੁਤ ਗੁਰਦੁਆਰਾ ਸਾਹਿਬ ਨੇ ਇਸ ਪਿੰਡ ਦੇ ਵਿੱਚ, ਤੇ ਪਿੰਡ ਦੀ ਸਾਫ਼ ਸਫਾਈ ਦਾ ਵੀ ਖਾਸ ਕਰ ਧਿਆਨ ਰੱਖਿਆ ਹੋਇਆ। ਜਿੰਨੀਆਂ ਵੀ ਗਲੀਆਂ ਨਾਲੀਆਂ ਨੇ ਸਾਰੀਆਂ ਪੱਕੀਆਂ ਨੇ। ਆਹ ਦੇਖੋ ਤੁਸੀਂ, ਪਿੰਡ ਤੁਹਾਨੂੰ ਬਾਹਰੋਂ ਝਲਕ ਦਿਖਾ ਦਿੰਦੇ ਆ। ਤੇ ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਨੇ। ਇਹੋ ਜਿਹੀਆਂ ਤੁਹਾਨੂੰ ਹੋਰ ਵੀ ਬਹੁਤ ਕੁਛ ਆ ਪਿੰਡ ਦੇ ਵਿੱਚ, ਉਹ ਵੀ ਤੁਹਾਨੂੰ ਜਾਣੂ ਕਰਾਵਾਂਗੇ। ਤੇ ਤੁਸੀਂ ਬਣੇ ਰਹੋ, ਦੇਖਦੇ ਰਹੋ। ਜਿੱਥੇ ਆਪਾਂ ਹੁਣ ਤੁਹਾਨੂੰ ਲੈ ਕੇ ਆ ਗਏ ਜੀ, ਇਹ ਇਸ ਪਿੰਡ ਦੀ ਥਾਈ। ਇੱਥੇ ਵੀ ਰੌਣਕ ਮੇਲੇ ਲੱਗਦੇ ਨੇ, ਮਹਿਫਲਾਂ ਲੱਗਦੀਆਂ ਨੇ, ਬਜ਼ੁਰਗ ਤਾਸ਼ ਖੇਡਦੇ ਤੇ ਗੱਲਾਂ ਬਾਤਾਂ ਕਰਦੇ ਨੇ। ਤੇ ਹੋਰ ਵੀ ਬਹੁਤ ਆ ਇਦਾਂ ਦੀਆਂ ਥਾਈਆਂ ਵੀ ਬਹੁਤ ਨੇ ਇਸ ਪਿੰਡ ਦੇ ਵਿੱਚ, ਕਿਉਂਕਿ ਇਸ ਪਿੰਡ ਦੇ ਵਿੱਚ ਕਈ ਤਾਂ ਸਕੂਲ ਨੇ, ਕਈ ਗੁਰਦੁਆਰਾ ਸਾਹਿਬ ਨੇ, ਕਈ ਡੇਰੇ ਨੇ, ਬਹੁਤ ਕੁਛ ਹੈ ਇਸ ਪਿੰਡ ਦੇ ਵਿੱਚ। ਪਿੰਡ ਬਹੁਤ ਜ਼ਿਆਦਾ ਖੂਬਸੂਰਤ ਹੈ। ਤੇ ਹੋਰ ਦੇਖਦੇ ਰਹੋ, ਹੋਰ ਵੀ ਤੁਹਾਨੂੰ ਚੀਜ਼ਾਂ ਤੋਂ ਆਪਾਂ ਜਾਣੂ ਕਰਾਵਾਂਗੇ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਪਿੰਡ ਦੇ ਡੇਰੇ ਦੇ ਵਿੱਚ। ਇਹ ਹੈ ਇਸ ਪਿੰਡ ਦਾ ਡੇਰਾ, ਜਿੱਥੇ ਬਹੁਤ ਮਹਿੰਗਾ ਗੇਟ ਲੱਗਿਆ ਹੋਇਆ ਹੈਗਾ, ਜਿਹੜਾ ਮੇਨ ਗੇਟ ਹੈ, ਤੇ ਬਹੁਤ ਵਧੀਆ, ਬਹੁਤ ਸੋਹਣੇ ਤਰੀਕੇ ਨਾਲ ਦਰਵਾਜ਼ਾ ਬਣਿਆ ਹੋਇਆ ਹੈਗਾ। ਤੇ ਹੁਣ ਇੱਥੇ ਬਾਬਾ ਤੇਜ ਰਾਮ ਜੀ ਨੇ, ਜਿਨ੍ਹਾਂ ਤੇ ਪਿੰਡ ਦੀ ਪੂਰੀ ਸ਼ਰਧਾ ਹੈ ਤੇ ਪਿੰਡ ਉਹਨਾਂ ਦੇ ਕਹਿਣੇ ਤੋਂ ਬਾਹਰ ਹੈ ਨਹੀਂ। ਤੇ ਸਾਧੂ ਸੰਤ ਵਧੀਆ ਨੇ, ਪੂਰੀ ਸ਼ਰਧਾ ਪਿੰਡ ਦੀ ਹੈਗੀ ਹੈਗੀ ਤੇ ਇੱਥੇ ਪਿੰਡ ਦੀ ਪੂਰੀ ਸ਼ਰਧਾ ਜੀ। ਹੋਰ ਵੀ ਪਿੰਡ ਦੇ ਵਿੱਚ ਜੋ ਜੋ ਚੀਜ਼ਾਂ ਉਹ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ ਤੇ ਵੀਡੀਓ ਨਾਲ ਬਣੇ ਰਹੋ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਜਿੱਥੇ ਲੈ ਕੇ ਆ ਗਏ ਨਾ, ਇਹ ਬਾਬਾ ਨੰਦ ਸਿੰਘ ਜੀ ਦਾ ਪਹਿਲਾ ਤਪ ਸਥਾਨ ਆ। ਇੱਥੇ ਪਹਿਲੀ ਭਗਤੀ ਕੀਤੀ ਸੀ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲਿਆਂ ਨੇ।
ਹੁਣ ਜਦੋਂ ਵੀ ਉਹਨਾਂ ਦੀ ਬਰਸੀ ਹੁੰਦੀ ਹੈ ਤਾਂ ਇੱਥੇ 175 ਦੇ ਲਗਭਗ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ, ਫਿਰ ਉਹਨਾਂ ਦੇ ਭੋਗ ਪਾਏ ਜਾਂਦੇ ਨੇ। ਤੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ, ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤੇ ਜਿੰਨੇ ਵੀ ਇੱਥੇ ਨੇੜੇ ਤੇੜੇ ਪਿੰਡ ਨੇ, ਉਹ ਪਿੰਡਾਂ ਦੀ ਵੀ ਪੂਰੀ ਸ਼ਰਧਾ ਹੈਗੀ। ਤੇ ਲਹਿਰਾ ਖਾਨਾ, ਮੁਹੱਬਤ ਲਹਿਰਾ, ਇਸ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ। ਇੱਥੇ ਬਹੁਤ ਸੰਗਤ ਆਉਂਦੀ ਹੈ ਤੇ ਬਹੁਤ ਲੜੀਆਂ ਹੁੰਦੀਆਂ ਨੇ ਅਖੰਡ ਪਾਠ ਸਾਹਿਬ ਦੀਆਂ, ਇਕੋਤਰੀਆਂ ਚੱਲਦੀਆਂ ਨੇ ਤੇ ਬਹੁਤ ਧੂਮ-ਧਾਮ ਨਾਲ ਬਰਸੀ ਮਨਾਈ ਜਾਂਦੀ ਹੈ। ਤੇ ਪੂਰਾ ਇੱਧਰ ਲੰਗਰ ਹਾਲ ਵੀ ਬਹੁਤ ਵਧੀਆ ਤਰੀਕੇ ਨਾਲ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇੱਕ ਇੱਥੇ ਕਰੀਰ ਹੈਗਾ, ਉੱਥੇ ਉਸ ਕਰੀਰ ਦੇ ਥੱਲੇ ਬਹਿ ਕੇ ਸੰਤਾਂ ਨੇ ਤਪੱਸਿਆ ਕੀਤੀ ਸੀਗੀ, ਭਗਤੀ ਕੀਤੀ ਸੀਗੀ। ਤੇ ਉਹ ਕਹਿੰਦੇ ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਵੀ ਉਹ ਜਦੋਂ ਵੀ ਉਹ ਉਵੇਂ ਹੀ ਖੜਾ ਹੈਗਾ ਕਰੀਰ, ਜਦੋਂ ਦੀ ਭਗਤੀ ਕੀਤੀ ਹੋਈ ਹੈ ਸੰਤਾਂ ਨੇ, ਉਹ ਜਦੋਂ ਵੀ ਕਹਿੰਦੇ ਇੱਕ ਵਾਰੀ ਵਿੱਚ ਦੀ ਟੁੱਟ ਗਿਆ ਸੀਗਾ, ਕਹਿੰਦੇ ਫੇਰ ਵੀ ਦੁਬਾਰੇ ਹਰਾ ਭਰਾ ਹੋ ਗਿਆ। ਅੱਜ ਵੀ ਉਹ ਉੱਥੇ ਲੋਕ ਬਹੁਤ ਮਨੋਕਾਮਨਾ ਜਿਹੜੀ ਵੀ ਲੈ ਕੇ ਆਉਂਦੇ, ਸਾਰੀ ਇੱਥੇ ਪੂਰੀ ਹੁੰਦੀ ਹੈ ਤੇ ਬਹੁਤ ਸ਼ਰਧਾ ਨਾਲ ਦੁਨੀਆ ਦੇ। ਉਹ ਕਰੀਰ ਦੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਾ ਦਿੰਦੇ ਹਾਂ। ਆਹ ਤੁਸੀਂ ਬਾਹਰਲੇ ਪਾਸੋਂ ਦੇਖ ਲਓ ਜੀ, ਇੱਧਰੋਂ ਇਹ ਜਾਂਦਾ ਹੈਗਾ ਰੋਡ ਚੱਕਾਂ ਨੂੰ, ਤਿੰਨੇ ਚੱਕ ਆਉਂਦੇ ਇੱਧਰ, ਇੱਧਰ ਲਹਿਰਾ ਮੁਹੱਬਤ ਆਉਂਦਾ ਤੇ ਜਮਾਂ ਵਿਚਾਲੇ ਇਹ ਪੈਂਦਾ। ਤੇ ਇਹ ਉਹ ਕਰੀਰ ਹੈ ਜੀ ਜਿੱਥੇ ਬਹਿ ਕੇ ਸੰਤਾਂ ਨੇ ਭਗਤੀ ਤਪੱਸਿਆ ਕੀਤੀ ਸੀਗੀ ਤੇ ਜੋ ਅੱਜ ਵੀ ਹਰਾ ਭਰਾ ਗਾ ਤੇ ਅੱਜ ਵੀ ਉਵੇਂ ਹੀ ਖੜਾ ਗਾ ਉਦੋਂ ਦਾ। ਕਹਿੰਦੇ ਇਹ ਸਾਨੂੰ ਇੱਥੋਂ ਦੀ ਜਾਣਕਾਰੀ ਮਿਲੀ ਹੈ ਜੀ। ਤੇ ਬਹੁਤ ਸ਼ਰਧਾ ਹੈਗੀ ਸੰਗਤ ਦੀ, ਬਹੁਤ ਸ਼ਰਧਾ ਨਾਲ ਸੰਗਤ ਆਉਂਦੀ ਹੈ। ਤੇ ਬਾਕੀ ਜੀ ਹੁਣ ਇਹ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਵੀ ਪਿੰਡ ਤੋਂ ਜਾਣੂ ਕਰਾਵਾਂਗੇ। ਪਹਿਲਾਂ ਤੁਸੀਂ ਆਹ ਚੈੱਕ ਕਰ ਲਓ ਜੀ, ਇਹ ਉਹ ਕਰੀਰ ਹੈ ਜੀ, ਇੱਥੇ ਬਹੁਤ ਸ਼ਰਧਾ ਹੈਗੀ। ਤੇ ਬਾਕੀ ਅੱਜ ਹੁਣ ਤੁਹਾਨੂੰ ਪਿੰਡ ਦੀ ਹੋਰ ਜਾਣਕਾਰੀ ਵੀ ਦਿੰਨੇ ਆ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ। ਇਹ ਹੈਗਾ 6ਵੀਂ ਤੋਂ ਪਲੱਸ 2 ਤੱਕ ਦਾ ਸਕੂਲ ਤੇ ਇਹਦੇ ਨਾਲ ਹੀ ਪਹਿਲੀ ਤੋਂ 6ਵੀਂ ਤੱਕ ਦਾ ਸਕੂਲ ਹੈ। ਤੇ ਸਕੂਲ ਦੇ ਨਾਲ ਹੀ ਬਾਈ ਜੀ ਇੱਧਰ ਖੇਡ ਗਰਾਊਂਡ ਆ ਜੋ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ ਤੇ ਮੁੰਡੇ ਕ੍ਰਿਕਟ ਦੀ ਪ੍ਰੈਕਟਿਸ ਵੀ ਕਰੀ ਜਾਂਦੇ। ਤੁਸੀਂ ਦੇਖ ਲਓ, ਕ੍ਰਿਕਟ ਦੀਆਂ ਟੀਮਾਂ ਇੱਥੋਂ ਦੀਆਂ ਬਹੁਤ ਜ਼ਿਆਦਾ ਤਗੜੀਆਂ ਨੇ, ਦੋ ਤਿੰਨ ਟੀਮਾਂ ਨੇ ਕ੍ਰਿਕਟ ਦੀਆਂ। ਕੌਸਕੋ ਕ੍ਰਿਕਟ ਦੀਆਂ ਬਹੁਤ ਤਗੜੀਆਂ ਟੀਮਾਂ ਨੇ ਤੇ ਮੁੰਡੇ ਬਹੁਤ ਮਿਹਨਤ ਕਰਦੇ ਆ। ਕਬੱਡੀ ਦਾ ਟੂਰਨਾਮੈਂਟ ਵੀ ਇੱਥੇ ਹੁੰਦਾ, ਕ੍ਰਿਕਟ ਦਾ ਟੂਰਨਾਮੈਂਟ ਵੀ ਇੱਥੇ ਹੁੰਦਾ ਤੇ ਖੇਡ ਗਰਾਊਂਡ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ। ਤੇ ਉੱਧਰ ਵੀ ਮੁੰਡੇ ਕ੍ਰਿਕਟ ਦੀ ਪ੍ਰੈਕਟਿਸ ਕਰੀ ਜਾਂਦੇ ਤੇ ਇੱਧਰ ਵੀ ਕਰੀ ਜਾਂਦੇ। ਠੀਕ ਹੈ ਬਾਈ ਜੀ, ਪੂਰਾ ਖੁੱਲ੍ਹਾ ਡੁੱਲਾ ਗਰਾਊਂਡ ਹੈ ਤੇ ਬਹੁਤ ਵੱਡੇ ਵੱਡੇ ਕੱਪ ਹੁੰਦੇ ਆ ਤੇ ਬਹੁਤ ਘੈਂਟ ਕੰਮ ਆ ਤੇ ਪੂਰੀ ਮੁੰਡੇ ਮਿਹਨਤ ਕਰਦੇ ਆ। ਤੇ ਇੱਧਰ ਸਕੂਲ ਵੀ ਚੈੱਕ ਕਰ ਲਓ, ਇੱਥੋਂ ਦੇ ਵੀ ਬੱਚੇ ਪੜ੍ਹ ਲਿਖ ਕੇ ਬਹੁਤ ਚੰਗੇ ਨੰਬਰ ਲੈ ਕੇ ਪਿੰਡ ਦਾ ਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਗਾ। 99 99, 97 97% ਨੰਬਰ ਆਉਂਦੇ ਆ ਇੱਥੋਂ ਦੇ ਬੱਚਿਆਂ ਦੇ ਤੇ ਬਹੁਤ ਵਧੀਆ ਪੜ੍ਹਾਈ ਹੈ ਤੇ ਬਹੁਤ ਵਧੀਆ ਗਰਾਊਂਡ ਹੈ। ਬਾਕੀ ਹੋਰ ਵੀ ਪਿੰਡ ਨਾਲ ਜਾਣੂ ਕਰਾਵਾਂਗੇ, ਬਸ ਦੇਖੀ ਚੱਲਿਓ। ਇਸ ਪਿੰਡ ਦਾ ਦੂਸਰਾ ਗੁਰਦੁਆਰਾ ਸਾਹਿਬ, ਇਹ ਇਮਾਰਤ ਵੀ ਬਹੁਤ ਵਧੀਆ ਬਣੀ ਹੋਈ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਸ ਪਿੰਡ ਦੇ ਵਿੱਚ ਦੋ ਤਿੰਨ ਗੁਰਦੁਆਰਾ ਸਾਹਿਬ ਨੇ ਤੇ ਤਿੰਨੇ ਹੀ ਬਹੁਤ ਸੋਹਣੇ ਬਣੇ ਹੋਏ ਨੇ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਹੋਰ ਪਿੰਡ ਤੋਂ ਜਾਣੂ ਕਰਵਾਉਂਦੇ ਆ। ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਪਿੰਡ ਦੀਆਂ ਗਲੀਆਂ ਦੇ ਵਿੱਚ, ਤੁਹਾਨੂੰ ਪਿੰਡ ਦੀ ਆਪਾਂ ਝਲਕ ਦਿਖਾ ਦਿੰਦੇ ਹਾਂ। ਪਹਿਲਾਂ ਤੁਸੀਂ ਆਹ ਚੈੱਕ ਕਰੋ ਜੀ, ਪੁਰਾਣਾ ਦਰਵਾਜ਼ਾ ਪੁਰਾਣੇ ਤਰੀਕੇ ਨਾਲ ਬਣਿਆ ਹੋਇਆ ਤੇ ਪੁਰਾਣੀਆਂ ਚੀਜ਼ਾਂ ਇਸ ਪਿੰਡ ਨੇ ਹਜੇ ਤੱਕ ਵੀ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਬਹੁਤ ਸੋਹਣਾ ਪਿੰਡ ਹੈ। ਤੇ ਡੇਰਾ ਬਾਬਾ ਭਾਈ ਜੀ ਸਾਹਿਬ ਲਹਿਰਾ ਮੁਹੱਬਤ, ਇਹ ਪਿੰਡ ਦਾ ਡੇਰਾ ਆ ਗਿਆ ਜੀ। ਤੇ ਆਹ ਤੁਸੀਂ ਦੇਖ ਲਓ, ਇੱਥੇ ਵੀ ਪਿੰਡ ਦੀ ਪੂਰੀ ਸ਼ਰਧਾ। ਤੇ ਹੋਰ ਵੀ ਆਪਾਂ ਤੁਹਾਨੂੰ ਪਿੰਡ ਦੀਆਂ ਗਲੀਆਂ ਦੀ ਚੈੱਕ ਕਰਾਵਾਂਗੇ। ਪਿੰਡ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇਸ ਪਿੰਡ ਦੇ ਵਿੱਚ ਹੈਗੀਆਂ ਨੇ। ਤੇ ਬਣੇ ਰਹੋ ਤੇ ਅੱਗੇ ਦੇਖੀ ਚੱਲੋ। ਲਓ ਜੀ, ਇਹ ਵੀ ਇੱਕ ਬਹੁਤ ਸੋਹਣੀ ਬਣੀ ਹੋਈ ਸੱਥ ਆ ਗਈ ਇਸ ਪਿੰਡ ਦੀ। ਲਓ ਜੀ, ਇਸ ਪਿੰਡ ਨੇ ਸਾਰੇ ਧਰਮਾਂ ਦਾ ਖਿਆਲ ਰੱਖਿਆ ਹੋਇਆ ਹੈਗਾ। ਇਹਦੇ ਵਿੱਚ ਮਸਜਿਦ ਵੀ ਦੇਖਣ ਨੂੰ ਮਿਲੂ ਤੁਹਾਨੂੰ ਤੇ ਆਹ ਮਸੀਹੀ ਸਤਸੰਗ ਵੀ ਦੇਖਣ ਨੂੰ ਮਿਲੂ, ਗੁਰਦੁਆਰੇ, ਡੇਰੇ ਤੇ ਬਹੁਤ ਸਾਰੀਆਂ ਚੀਜ਼ਾਂ ਇਸ ਪਿੰਡ ਦੇ ਵਿੱਚ ਨੇ। ਤੇ ਆਹ ਤੁਸੀਂ ਪਹਿਲਾਂ ਚੈੱਕ ਕਰ ਲਓ, ਆਪਾਂ ਮਸੀਹੀ ਸਤਸੰਗ ਦੇ ਬਾਹਰ ਖੜੇ ਹੈਗੇ ਤੇ ਉੱਤੇ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਇਹ ਵੀ ਇਸ ਪਿੰਡ ਦੇ ਵਿੱਚ, ਤੇ ਹੋਰ ਵੀ ਬਹੁਤ ਸੋਹਣੀਆਂ ਚੀਜ਼ਾਂ ਨੇ ਇਸ ਪਿੰਡ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਤੁਹਾਨੂੰ ਜਿੱਥੇ ਲੈ ਕੇ ਆ ਗਏ ਨਾ, ਇਹ ਹੈਗਾ ਇਸ ਪਿੰਡ ਦਾ ਆਲੂ ਸਟੋਰ ਆ। ਇੱਥੇ ਆਲੂ ਸਟੋਰ ਕੀਤੇ ਜਾਂਦੇ ਹੈਗੇ। ਤੇ ਪਹਿਲਾਂ ਕਹਿੰਦੇ ਇਹ ਢਹਿ ਵੀ ਗਿਆ ਸੀਗਾ ਤੇ ਹੁਣ ਦੁਬਾਰੇ ਖੜਾ ਕੀਤਾ ਬਾਈਆਂ ਨੇ। ਬਹੁਤ ਵਧੀਆ ਕੰਮਕਾਰ ਹੈ ਤੇ ਸਟੋਰ ਬਹੁਤ ਵਧੀਆ ਹੈਗਾ। ਤੇ ਇਹ ਆਲੂ ਸਟੋਰ ਆ ਜੀ। ਬਾਕੀ ਅੱਗੇ ਤੁਹਾਨੂੰ ਹੋਰ ਚੀਜ਼ਾਂ ਤੋਂ ਜਾਣੂ ਕਰਵਾਉਣੇ ਆ। ਹਾਂਜੀ, ਹੁਣ ਆਪਾਂ ਤੁਹਾਨੂੰ ਜਿੱਥੇ ਲੈ ਕੇ ਆ ਗਏ ਨਾ, ਇਹ ਮੁੱਢਲਾ ਸਿਹਤ ਕੇਂਦਰ ਹੈ ਵੀ ਸਰਕਾਰੀ ਹਸਪਤਾਲ ਹੈ ਇੱਥੋਂ ਦਾ। ਤੇ ਇਹਦੇ ਨਾਲ ਹੀ ਪਸ਼ੂਆਂ ਦਾ ਸਰਕਾਰੀ ਹਸਪਤਾਲ ਰਹਿ ਜਾਂਦਾ। ਇੱਧਰਲੇ ਪਾਸੇ ਆ ਜਾਂਦੀ ਹੈ ਅਨਾਜ ਮੰਡੀ ਤੇ ਇੱਥੇ ਆ ਜਾਂਦੀ ਆ ਮਾਰਕੀਟ, ਛੋਟੀ ਮਾਰਕੀਟ, ਜੋ ਇਸ ਦਾ ਦੂਸਰਾ ਬੱਸ ਸਟੈਂਡ ਇੱਧਰ ਆਪਾਂ ਕਹਿ ਸਕਦੇ ਹਾਂ, ਜੋ ਇੱਧਰ ਚੱਕ ਫਤਿਹ ਸਿੰਘ ਵਾਲੀ ਸਾਈਡ ਪੈਂਦਾ। ਤੇ ਇਹ ਇਸ ਪਿੰਡ ਦੀ ਝਲਕ ਹੈ ਜੀ। ਤੇ ਇੱਧਰਲੇ ਪਾਸੇ ਇੱਕ ਬੈਂਕ ਆ ਜਾਂਦੀ ਹੈ ਤੇ ਉਧਰ ਵੀ ਕੁਝ ਚੀਜ਼ਾਂ ਆ ਜਾਂਦੀਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਹੋਰ ਵੀ ਪਿੰਡ ਦੇ ਵਿੱਚ ਬਹੁਤ ਸੋਹਣੇ ਸੋਹਣੇ ਚੀਜ਼ਾਂ, ਉਹ ਤੋਂ ਵੀ ਤੁਹਾਨੂੰ ਜਾਣੂ ਕਰਾਵਾਂਗੇ, ਬਣੇ ਰਹੋ। ਹੁਣ ਆਪਾਂ ਜਿੱਥੇ ਖੜੇ ਹਾਂ ਜੀ, ਇਹ ਹੈਗੀ ਪਿੰਡ ਦੀ ਸੁਸਾਇਟੀ, ਜਿੱਥੇ ਆਪਾਂ ਨੂੰ ਰੇਹਾਂ ਸਪਰੇਹਾਂ ਤੇ ਹੋਰ ਵੀ ਜਿਹੜੇ ਸਰਕਾਰੀ, ਜੋ ਵੀ ਸਰਕਾਰ ਬੰਨਿਓ ਕੋਈ ਸੰਦ ਆਉਂਦੇ ਆ, ਤਾਂ ਉਹ ਇੱਥੋਂ ਮੁਹੱਈਆ ਕਰਵਾਉਂਦੇ ਆ ਆਪਾਂ ਨੂੰ, ਇੱਥੋਂ ਆਪਾਂ ਨੂੰ ਮਿਲਦੇ ਨੇ। ਤੇ ਹੋਰ ਵੀ ਇੱਧਰ ਜਾ ਕੇ ਆਪਾਂ ਹੁਣ ਮੰਡੀ ਦੇ ਵਿੱਚ ਫਿਰਦੇ ਆ, ਇਸ ਪਿੰਡ ਦੀ ਮੰਡੀ ਹੈ। ਹੋਰ ਵੀ ਅੱਗੇ ਜਾ ਕੇ ਬਹੁਤ ਸੋਹਣੀਆਂ ਚੀਜ਼ਾਂ ਨੇ। ਪਹਿਲਾਂ ਤਾਂ ਇਹ ਵੀ ਤੁਸੀਂ ਦੇਖ ਲਓ, ਇਹ ਵੀ ਬਹੁਤ ਜ਼ਿਆਦਾ ਖੁੱਲ੍ਹੀ ਆ, ਕਈ ਕਿੱਲਿਆਂ ਦੇ ਵਿੱਚ ਬਣੀ ਹੋਈ ਹੈ ਤੇ ਸਾਰੀ ਪੱਕੀ ਹੈ। ਇਹ ਜੀ ਇਸ ਪਿੰਡ ਦੀ ਦਫ਼ਤਰ ਨਗਰ ਪੰਚਾਇਤ। ਇੱਥੇ ਪੰਚਾਇਤ ਸੰਬੰਧੀ ਜਿੰਨੇ ਵੀ ਕੰਮ ਨੇ ਸਾਰੇ ਇੱਥੇ ਹੁੰਦੇ ਨੇ। ਜੋ ਵੀ ਪੰਚਾਇਤ ਸੰਬੰਧੀ ਜੋ ਵੀ ਫੈਸਲੇ ਲੈਣੇ ਹੁੰਦੇ, ਉਹ ਵੀ ਇੱਥੇ ਲਏ ਜਾਂਦੇ ਨੇ। ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ, ਬਹੁਤ ਸਾਫ਼ ਸਫਾਈ ਹੈ। ਤੇ ਆਜੋ ਹੁਣ ਤੁਹਾਨੂੰ ਅੱਗੇ ਵੀ ਹੋਰ ਮਿਲਦੇ ਆਪਾਂ। ਹਾਂਜੀ ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਇਸ ਪਿੰਡ ਦੀ ਮਾਰਕੀਟ ਵਾਲੀ ਸਾਈਡ, ਜਿੱਥੇ ਬਹੁਤ ਰੌਣਕ ਮੇਲਾ ਹੁੰਦਾ ਹੈਗਾ। ਤੇ ਇੱਥੇ ਪਹਿਲਾਂ ਤੁਸੀਂ ਸ਼ਮਸ਼ਾਨ ਘਾਟ ਤੇ ਜਲ ਘਰ ਆ ਜਾਂਦਾ ਹੈ। ਉਹ ਤੋਂ ਬਾਅਦ ਤੁਹਾਨੂੰ ਆਪਾਂ ਪਿੰਡ ਦੀਆਂ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਵਾਂਗੇ। ਇੱਥੇ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਇੱਧਰੋਂ ਤੇ ਇੱਥੇ ਸਬਜ਼ੀ ਮੰਡੀ ਵੀ ਲੱਗਦੀ ਹੈ ਤੇ ਆਹ ਦੇਖੋ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਬਣੀ ਹੋਈ ਆ ਮਾਰਕੀਟ। ਤੇ ਆਹ ਤੁਸੀਂ ਦੇਖੋ ਸਾਰੀਆਂ ਇੱਥੇ ਇਹੋ ਜਿਹੀ ਕੋਈ ਨਹੀਂ ਹੈਗੀ ਚੀਜ਼ ਜਿਹੜੀ ਇੱਥੇ ਨਾ ਮਿਲੇ, ਸਭ ਕੁਝ ਮਿਲਦਾ ਹੈ। ਤੇ ਇਹ ਸਭ ਤੋਂ ਖਾਸ ਗੱਲ ਹੈ ਇਸ ਪਿੰਡ ਦੀ, ਕਿਉਂਕਿ ਇਹਦੀ ਮਾਰਕੀਟ ਬਹੁਤ ਜ਼ਿਆਦਾ ਵੱਡੀ ਹੈ ਤੇ ਰੋਡ ਵੀ ਇਹਨੂੰ ਵੱਡਾ ਜਾਂਦਾ ਗਾ, ਜੋ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ, ਉਹ ਰੋਡ ਜਾਂਦਾ ਇਹਨੂੰ। ਤੇ ਤੁਸੀਂ ਆਹ ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਬਣੀਆਂ ਹੋਈਆਂ ਨੇ ਜੋ ਵੀ ਸ਼ਾਪ ਆ, ਦੁਕਾਨਾਂ ਤੇ ਜੋ ਵੀ ਹੈਗਾ ਤੁਸੀਂ ਦੇਖੋ। ਤੇ ਇੱਕ ਇਸ ਪਿੰਡ ਦੀ ਇੱਕ ਹੋਰ ਵੱਡੀ ਖਾਸ ਗੱਲ ਹੈ ਵੀ ਇਸ ਪਿੰਡ ਦੇ ਵਿੱਚ ਥਰਮਲ ਪਲਾਂਟ ਵੀ ਹੈਗਾ ਗਾ। ਤੇ ਜੋ ਆਹ ਦੇਖੋ ਤੁਸੀਂ, ਆਹ ਦੇਖੋ ਜੀ। ਆਹ ਆ ਗਈ ਜੀ ਇਸ ਪਿੰਡ ਦੀ ਮਾਰਕੀਟ। ਇੱਧਰ ਆਉਂਦਾ ਵੱਡਾ ਰੋਡ, ਉਹ ਜਾਂਦਾ ਇੱਧਰ ਰਾਮਪੁਰਾ ਫੂਲ ਕੰਨੀ ਨੂੰ ਤੇ ਸ਼ੁਰੂਆਤ ਹੁੰਦੀ ਹੈ ਇੱਧਰੋਂ। ਆਹ ਦੇਖੋ ਤੁਸੀਂ, ਇਹ ਪਿੰਡ ਦੀ ਹੈਗੀ ਮਾਰਕੀਟ। ਲਓ ਜੀ, ਆਹ ਆ ਗਈ ਇਸ ਪਿੰਡ ਦੀ ਸਬਜ਼ੀ ਮੰਡੀ। ਤੇ ਦੇਖੋ ਕੀ ਦਿਨ ਅੱਜ ਬੁੱਧਵਾਰ ਨੂੰ ਲੱਗਦੀ ਹੈ, ਸ਼ਨੀਵਾਰ ਨੂੰ ਵੀ ਲੱਗਦੀ ਹੈ। ਆਹ ਦੇਖੋ, ਸਾਰੇ ਆਪਣੇ ਪੰਜਾਬੀ ਵੀਰ ਨੇ। ਦੇਖੋ, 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 ਇਹ ਸਾਰੀ ਹੈ ਇਸ ਪਿੰਡ ਦੀ ਮਾਰਕੀਟ। ਇੱਧਰੋਂ ਤੁਹਾਨੂੰ ਹੋਰ ਮਾਰਕੀਟ ਦੇ ਝਲਕ ਦਿਖਾ ਦਿੰਦੇ ਆ। ਦੇਖੋ ਜੀ, ਬੈਂਕ ਤੇ ਸਾਰੀਆਂ ਵੇਰਕਾ ਵਾਲੀਆਂ ਤੇ ਸਲੂਨ, ਮੋਬਾਈਲਾਂ ਵਾਲੀਆਂ ਦੁਕਾਨਾਂ ਸਾਰੀਆਂ ਇਸ ਮਾਰਕੀਟ ਦੇ ਵਿੱਚ ਨੇ। ਅੱਜ ਇੱਥੇ ਜਗਰਾਤਾ, ਠੀਕ ਹੈ ਜੀ। ਉਮੀਦ ਇਸ ਪਿੰਡ ਦੇ ਵਿੱਚ ਬਾਈ ਜੀ ਦੋ ਕਾਲਜ ਨੇ, ਬਾਬਾ ਮੋਨੀ ਜੀ ਗਰੁੱਪ ਆਫ ਇੰਸਟੀਚਿਊਟਸ, ਸਾਲਾਨਾ ਗਤੀਵਿਧੀਆਂ ਉਹ ਵੀ ਇਹਦੇ ਵਿੱਚ ਹੁੰਦੀਆਂ ਨੇ। ਆਹ ਤੁਸੀਂ ਦੇਖ ਲਓ ਜੀ। ਬਾਈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ, ਜੋ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਇਸ ਪਿੰਡ ਦਾ ਥਰਮਲ ਪਲਾਂਟ ਹੈ। ਇੱਥੇ ਬਿਜਲੀ ਬਣਦੀ ਆ, ਤਿਆਰ ਹੁੰਦੀ ਹੈ ਤੇ ਅੱਗੇ ਟਰਾਂਸਫਰ ਹੁੰਦੀ ਹੈਗੀ। ਇਹ ਪਿੰਡ ਦੇ ਵਿੱਚ ਜਿੱਥੋਂ ਤੱਕ ਅਸੀਂ ਪਿੰਡਾਂ ਦੇ ਵਿੱਚ ਘੁੰਮੇ ਆ, ਇਹ ਸਾਨੂੰ ਪਹਿਲਾ ਪਿੰਡ ਆਇਆ ਜਿੱਥੇ ਸਾਨੂੰ ਥਰਮਲ ਪਲਾਂਟ ਟੱਕਰਿਆ ਹੈਗਾ। ਹੋਰ ਵੀ ਪਿੰਡਾਂ ਦੇ ਵਿੱਚ ਜਾਣਾ ਬਾਈ ਜੀ, ਜਾਂਦੇ ਰਹਾਂਗੇ, ਤੁਸੀਂ ਸਪੋਰਟ ਕਰਦੇ ਰਹੋ, ਅਸੀਂ ਜਾਂਦੇ ਰਹਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਤੇ ਸਾਨੂੰ ਵੀ ਪਿੰਡ ਬਹੁਤ ਸੋਹਣਾ ਲੱਗਿਆ, ਤੁਹਾਨੂੰ ਵੀ ਪਿੰਡ ਬਹੁਤ ਸੋਹਣਾ ਲੱਗਿਆ। ਉਹ ਕਮੈਂਟ ਕਰਕੇ ਬਾਈ ਬਣ ਕੇ ਜਰੂਰ ਦੱਸਿਓ ਵੀ ਤੁਹਾਨੂੰ ਪਿੰਡ ਕਿੱਦਾਂ ਦਾ ਲੱਗਿਆ। ਅੱਗੇ ਮਿਲਦੇ ਰਹਾਂਗੇ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ।